ਕੇਂਦਰ ਸਰਕਾਰ ਦੇ ਨਵੇਂ ਪ੍ਰੋਜੈਕਟ ਨੂੰ ਲੈ ਕੇ ਪਿੰਡੂ ਖੇਤਰ ਦੀਆਂ ਔਰਤਾਂ ਦੇ ਵਿੱਚ ਵਾਕਿ ਚਾਹ ਦੇਖਣ ਨੂੰ ਮਿਲ ਰਿਹਾ ਹੈ ਪ੍ਰੋਜੈਕਟ ਹੈ ਡਰੋਨ ਦੀਦੀ ਜਿਸ ਦੇ ਤਹਿਤ ਦੇਸ਼ ਭਰ ਦੇ ਸੂਬਿਆਂ ਵਿੱਚ ਔਰਤਾਂ ਤੇ ਲੜਕੀਆਂ ਦੀ ਚੋਣ ਕੀਤੀ ਗਈ ਹੈ ਉਹਨਾਂ ਨੂੰ ਵਿਸ਼ੇਸ਼ ਡਰੋਨ ਦੀ ਸਿਖਲਾਈ ਕਰਕੇ ਖੇਤਾਂ ਵਿੱਚ ਦਵਾਈ ਸਪਰੇਅ ਕਰਨ ਦੀ ਸਿਖਲਾਈ ਦਿੱਤੀ ਜਾਵੇਗੀ ਇਹੀ ਨੀ ਚੁਣੀਆਂ ਗਈਆਂ ਔਰਤਾਂ ਨੂੰ ਮੁਫਤ ਬਿਨਾਂ ਕਿਸੇ ਪੈਸੇ ਦੇ ਲੱਖਾਂ ਰੁਪਏ ਦੀ ਕੀਮਤ ਦੇ ਡਰੋਨ ਦਿੱਤੇ ਜਾਣਗੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਡਰੋਨ ਦੀਦੀ ਲਈ ਚੁਣੀਆਂ ਗਈਆਂ ਪਿੰਡ ਦੀਆਂ ਔਰਤਾਂ ਨੂੰ ਪਹਿਲਾਂ ਹਰਿਆਣਾ ਵਿਖੇ ਟ੍ਰੇਨਿੰਗ ਲਈ ਭੇਜਿਆ ਗਿਆ ਤੇ ਮੁੜ ਕੇ ਉਹਨਾਂ ਨੂੰ ਮੁਫਤ ਡਰੋਨ ਵੀ ਦਿੱਤੇ ਗਏ ਹਨ ਹੁਣ ਉਹਨਾਂ ਨੂੰ ਡਰੋਨ ਦੇ ਰਾਹੀਂ ਕਿਵੇਂ ਫਸਲਾਂ ਤੇ ਦਵਾਈ ਸਪਰੇਅ ਕਰਨੀ ਹੈ ਉਸ ਦੀ ਵਿਸ਼ੇਸ਼ ਸਿਖਲਾਈ ਪੰਜਾਬ ਦੇ ਪਿੰਡਾਂ ਵਿੱਚ ਦਿੱਤੀ ਜਾ ਰਹੀ ਹੈ ਉਥੇ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਹ ਕਦੀ ਵੀ ਨਹੀਂ ਸੋਚਿਆ ਸੀ ਕਿ ਉਹਨਾਂ ਨੂੰ ਵੀ ਅਜਿਹਾ ਕੋਈ ਮੌਕਾ ਮਿਲੇਗਾ ਗੁਰਦਾਸਪੁਰ ਤੋਂ ਲਾਪਰਤ ਸਿੰਘ ਖੋਸ਼ੀਪੁਰ ਦੀ ਰਿਪੋਰਟ ਦਾ ਏ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਆਪਣਾ ਨਾਮ ਦੱਸੋ ਹਾਂਜੀ ਮੇਰਾ ਨਾਮ ਗੁਰਬਖਸ਼ ਗੌਰ ਹੈ ਅੱਛਾ ਚੀਜ਼ ਆਇਆ ਸਾਰੇ ਇਹਦੇ ਲਈ ਤਾਂ ਸਾਡੇ ਲਈ ਲਾਈਫ 'ਚ ਬਹੁਤ ਚੇਂਜ ਆਇਆ ਕਿਉਂਕਿ ਮੈਂ ਸਿਰਫ ਘਰ ਦਾ ਹੀ ਕੰਮ ਕਰਦੀ ਹੁੰਦੀ ਸੀ ਕਿ ਤਾਂ ਕੋਈ ਇਹਦੇ ਬਾਰੇ ਨੌਲੇਜ ਨਹੀਂ ਸੀਗੀ ਤੇ ਬਹੁਤ ਵਧੀਆ ਲੱਗਦਾ ਹੈ ਵੀ ਜਾਨੀ ਕਿ ਜਿੱਦਾਂ ਇਹੋ ਚਲਾਵਾਂਗੇ ਹੁਣ ਤਾਂ ਹੋਰ ਵੀ ਵਧੀਆ ਲੱਗੂਗਾ ਤੇ ਹੌਲੀ-ਹੌਲੀ ਕੁਝ ਨਾ ਕੁਝ ਅਸੀਂ ਇਸ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਦੇ ਆ ਵੀ ਅਸੀਂ ਹੋਰ ਵੀ ਤੋਂ ਵਧੀਆ ਵੀ ਕਰ ਸਕਦੇ ਹਾਂ। ਕੋਈ ਖਾਸ ਟ੍ਰੇਨਿੰਗ ਪਹਿਲੇ ਵੀ ਲੈ ਕੇ ਆਏ ਹੋ? ਹਾਂ ਜੀ ਅਸੀਂ ਹਿਸਾਰ ਗਏ ਸੀਗੇ ਤੇ ਉੱਥੇ ਟ੍ਰੇਨਿੰਗ ਲਈ ਸੀ ਸਾਡੇ 10 ਦਿਨ ਦੀ ਟ੍ਰੇਨਿੰਗ ਸੀ ਉੱਥੇ ਵੀ ਤੇ ਉੱਥੇ ਸਾਨੂੰ ਥੋੜੀ ਜਿਹੀ ਨਹੀਂ ਸੀ ਪੱਕੀ ਪ੍ਰੋਪਰ ਨਹੀਂ ਸੀ ਟ੍ਰੇਨਿੰਗ تھیਗੀ। ਇਸ ਕਰਕੇ ਫਿਰ ਸਾਨੂੰ ਹੁਣ ਦੁਬਾਰਾ ਟ੍ਰੇਨਰ ਸੱਦੇ ਆ। ਟ੍ਰੇਨਰ ਸੱਦ ਕੇ ਸਾਨੂੰ ਦੁਬਾਰਾ ਟ੍ਰੇਨਿੰਗ ਦਿੱਤੀ ਆ। ਜ਼ਿਲ੍ਹਿਆਂ-ਜ਼ਿਲ੍ਹਿਆਂ ਦੇ ਵਿੱਚ ਤੇ ਅਸੀਂ ਇੱਥੇ 5 ਜਣੇ ਇਕੱਠੇ ਹੋ ਕੇ ਆਪਣੇ ਆਪਣੇ ਜ਼ਿਲ੍ਹੇ ਤੋਂ ਆਏ ਆ। ਬਰਦਾਸ਼ਪੁਰ ਜ਼ਿਲ੍ਹੇ ਵਿੱਚ। ਜ਼ਿਲ੍ਹੇ ਦੇ ਵਿੱਚ ਤਾਂ ਟ੍ਰੇਨਿੰਗ ਇਕੱਠਿਆਂ ਦੀ ਫਿਰ ਸਾਡੀ ਪੰਜਾਂ ਪੰਜਾਂ ਜਨਾਂ ਦੀ। ਸਰਕਾਰ ਦਾ ਅਸੀਂ ਥੈਂਕ ਯੂ ਕਰਦੇ ਆਂ ਮੋਦੀ ਸਰਕਾਰ ਦਾ ਖਾਸ ਕਰਕੇ। ਵਧੀਆ ਲੱਗਦਾ ਸਾਨੂੰ ਜਿੱਦਾਂ ਯਾਨੀ ਕਿ ਸਰਕਾਰ ਲੇਡੀਜ਼ ਨੂੰ ਅੱਗੇ ਲਿਆ ਕੇ ਕਰਦੀ ਪਈ ਆ ਤੇ ਹੋਰ ਵੀ ਅਸੀਂ ਆਪਣੇ ਆਮਦਨ ਤੇ ਵਾਅਦਾ ਪਾ ਸਕਦੇ ਆਂ ਤੇ ਵਧੀਆ ਲੱਗਦਾ ਸਰ ਜੀ। ਸਰ ਅਸੀਂ ਚਾਹੁੰਦੇ ਆਂ ਬਿ ਪਹਿਲਾਂ ਆਪਣੇ ਗਾਵੇਂ ਤੇ ਘਰ ਦੇ ਵਿੱਚ ਦੇਖੀਏ ਕਰਕੇ ਦੇਖੀਏ ਯਾਨੀ ਕਿ ਚਾਰ ਪੰਜ ਇਕੱਠੇ ਕਰਕੇ ਦੇਖਾਂਗੇ ਜ਼ਿਮੀਂਦਾਰ ਇਕੱਠੇ ਕਰਾਂਗੇ ਉਹਨਾਂ ਨੂੰ ਆਪਣਾ ਇਦੇ ਬਾਰੇ ਦੱਸਾਂਗੇ ਜਾਣਕਾਰੀ ਦੇਵਾਂਗੇ ਫਿਰ ਇਹਦੇ ਲਈ ਅਸੀਂ ਕੋਈ ਦੱਸਾਂਗੇ ਵੀ ਪਰਮਾਨੈਂਟ ਬੇਸਿਨੀ ਇੱਕ ਏਕੜ ਦਾ ਰੱਖਿਆ ਆ ਜਾਂ 200 ਜਾਂ 400 ਰੱਖਾਂਗੇ ਤੇ ਫਿਰ ਉਸ ਹਾਵਨਾ ਸਾਨੂੰ ਹਾਂ ਜੀ ਬੱਕਰੀ ਪਿੰਡ ਤੋਂ ਸ਼ੁਰੂ ਕਰਾਂਗੇ ਤੁਹਾਡੇ ਦੀ ਕੋਈ ਇਹੋ ਜਿਹੀ ਬੰਦਿਸ਼ ਨਹੀਂ ਹੈਗੀ ਕਿ ਤੁਸੀਂ ਆਪਣੇ ਪਿੰਡ ਚ ਹੀ ਕਰਦਾ ਜਾਂ ਨਹੀਂ ਸਰ ਕੋਈ ਬੰਦਿਸ਼ ਨਹੀਂ ਹੈਗੀ ਪਿੰਡ ਚ ਸਰ ਤੇ ਮੈਡਮ ਜਿਹੜਾ ਸਾਨੂੰ ਸਿਖਾ ਲਿਆ ਉਹ ਕਹਿੰਦੇ ਵੀ ਤੁਸੀਂ ਪਿੰਡੋਂ ਬਾਹਰ ਵੀ ਜਾ ਸਕਦੇ ਆ ਜਿੱਦਾਂ ਹੁਣ ਸਾਡੇ ਨਾਲ ਇਹ ਚਾਰਜ ਨੇ ਐਡ ਹੈਗੇ ਆ ਇਹ ਸਾਨੂੰ ਕਹਿ ਦੇਣਾ ਜੇ ਸਾਡੇ ਨਾਲ ਜਿਆਦਾ ਸਾਨੂੰ ਏਕੜ ਮਿਲੇ ਆ ਤਾਂ ਤੁਸੀਂ ਸਾਡੇ ਨਾਲ ਸਪਰੇਅ ਕਰਵਾ ਦਿਓ ਤਾਂ ਅਸੀਂ ਇਹਨਾਂ ਨਾਲ ਹੈਲਪਫੁਲ ਹੈਗੀ ਹਾਂ। ਜਿਹੜੇ ਵਿੱਚ ਵਿੱਚ ਵਿਭਾਗ ਵੀ ਹਾਂਜੀ ਵਿਭਾਗ ਵੀ ਕਹੂਗਾ ਜਿੱਦਾਂ ਜਿੱਦਾਂ ਸਾਡੇ ਏਡੀਸੀ ਦਫ਼ਤਰ ਤੋਂ ਵੀ ਸਾਨੂੰ ਮੈਸੇਜ ਆਊਗਾ ਕਿਉਂਕਿ ਉਹਨਾਂ ਨਾਲ ਐਗਰੀਕਲਚਰ ਵਾਲੇ ਸਾਰੇ ਨਾਲ ਜੁੜੇ ਆ ਤੇ ਅਸੀਂ ਉਹਨਾਂ ਦੀ ਵੀ ਹੈਲਪਫੁਲ ਜਿਦਾਂ ਕਰਾਂਗੇ ਅਸੀਂ। ਹਾਂ ਜੀ। ਇਹਨਾਂ ਨੇ ਟ੍ਰੇਨਿੰਗ ਲਈ ਹੈ। ਕੋਲ ਪਾਸ ਲਾਇਸੈਂਸ ਹੈ। तो इनको और ट्रेंड करना है अभी इन इनका सीखा नहीं है तो इनको ट्रेनिंग के लिए हम आए हैं ट्रेंड करने के लिए जिससे कि हमो ड्रोन दीदी का मतलब यही है कि महिलाएं अपने पैर पे तो खुद खड़ी हो सके जब मैं ड्रोन को सीखेंगी अपने आप कमाई करेंगी मतलब स्प्रे करेंगी अपना खुद का बिजनेस स्टार्ट करेंगे तो ये कि भाई हम ट्रेनिंग देने के लिए आए हैं इनको हम सेवा कर रहे हैं जिससे कि ये इन ये भी खुश होंगे कि भाई हमें ट्रेनिंग मिल गई हम काफ़ी अपना अच्छा फील कर रहे हैं